ਉਨਾ ਸ਼ਹਿਰ ਹਮਾਤਰ ਜੇ ਪੈਂਦਾ ਹੋਗਾ ਉਨਾ ਤੇ ਉੱਥੇ ਨਾਲ ਇੱਕ ਪਰਿਵਾਰ ਰਹਿੰਦਾ ਸੀਗਾ ਸ਼ੀਸ਼ਪਾਲ ਦਾ ਪਰਿਵਾਰ ਉਹਦੇ ਚਾਰ ਮੁੰਡੇ ਸੀਗੇ ਚਾਰਾਂ ਦੇ ਨਾਮ ਸੀ ਇੱਕ ਦਾ ਨਾਮ ਸੀ ਰਮੇਸ਼ ਇੱਕ ਦਾ ਨਾਮ ਸੀਗਾ ਓਮਵੀਰ ਤੇ ਤੀਸਰੇ ਦਾ ਨਾਮ ਸੀਗਾ ਕਰਨਵੀਰ ਤੇ ਚੌਥੇ ਦਾ ਸਭ ਤੋਂ ਛੋਟੇ ਮੁੰਡੇ ਦਾ ਨਾਮ ਸੀਗਾ ਓਮ ਪ੍ਰਕਾਸ਼ ਤੇ ਉਹਦੇ ਦੋ ਕੁੜੀਆਂ ਸੀਗੀਆਂ ਦੋਵੇਂ ਕੁੜੀਆਂ ਦਾ ਨਾਮ ਸੀਗਾ ਸੰਤੋਸ਼ ਤੇ ਦੂਸਰੀ ਦਾ ਨਾਮ ਸੀਗਾ ਸੰਕੁਤਲਾ ਦੇਵੀ ਬੜਿਆ ਖੁਸ਼ ਪਰਿਵਾਰ ਰਹਿੰਦਾ ਸੀਗਾ ਖੁੱਲੀ ਜ਼ਮੀਨ ਜਾਇਦਾਦ ਸੀਗੀ ਸ਼ੀਸ਼ਪਾਲ ਕੋਲ ਹਿਮਾਚਲ ਦੇ ਜਿਹੜੇ ਤਗੜੇ ਤੋਂ ਤਗੜੇ ਜ਼ਿਮੀਂਦਾਰ ਸੀ ਉਹਨਾਂ ਵਿੱਚ ਤਾਂ ਸ਼ੀਸ਼ਪਾਲ ਦਾ ਨਾਮ ਆਉਂਦਾ ਸੀਗਾ ਬਹੁਤ ਵਧੀਆ ਬੰਦੇ ਖੁਸ਼ ਸੀਗਾ ਪਰਿਵਾਰ ਸਾਰਾ ਤੇ ਪਰ ਸਾਰੇ ਮੁੰਡੇ ਵੇ ਗਏ ਇੱਕ ਜਿਹੜਾ ਮੁੰਡਾ ਕੁਵਾਰਾ ਰਹਿ ਗਿਆ ਉਹ ਸੀਗਾ ਓਮ ਪ੍ਰਕਾਸ਼ ਸਭ ਤੋਂ ਛੋਟਾ ਮੁੰਡਾ ਸ਼ੀਸ਼ਪਾਲ ਦਾ ਤੇ ਸ਼ੀਸ਼ਪਾਲ ਇੱਕੋ ਇੱਕ ਸੁਪਨਾ ਸੀਗਾ ਵੀ ਮੈਂ ਜਦੋਂ ਮਰਾਂ ਮਰਨ ਤੋਂ ਪਹਿਲਾਂ ਪਹਿਲਾਂ ਮੈਂ ਆਪਦੇ ਜਿਹੜੇ ਛੋਟੇ ਮੁੰਡੇ ਦਾ ਵਿਆਹ ਵੀ ਕਰ ਜਾਵਾਂ ਪਰ ਕਹਿੰਦੇ ਹੁੰਦਾ ਹੋਣੀ ਨੂੰ ਕੁਝ ਹੋਰ ਮੰਜੂਰ ਸੀਗਾ ਸ਼ੀਸ਼ਪਾਲ ਬਿਮਾਰ ਰਹਿਣ ਲੱਗਾ ਬਿਮਾਰ ਰਹਿਣ ਕਰਕੇ ਉਹਦੀ ਪਹਿਲਾਂ ਹੀ ਮੌਤ ਹੋ ਗਈ ਹੁਣ ਤੁਹਾਨੂੰ ਪਤਾ ਹੀ ਹੈਗਾ ਜਦੋਂ ਪਿਓ ਮਰ ਜਾਂਦਾ ਹੁੰਦਾ ਤਾਂ ਤੇ ਜਵਾਕ ਸਾਰੇ ਜਿਹੜੇ ਅੱਡ-ਅੱਡ ਵਿਖਰ ਜਾਂਦੇਗਾ ਸਾਰੇ ਭਰਾ ਅੱਡ ਹੋਗੇ ਤੇ ਆਪਦੇ ਆਪ ਦੀ ਜ਼ਿੰਦਗੀ 'ਚ ਵਿਅਸਤ ਹੋਗੇ ਕਿਸੇ ਨੂੰ ਕੋਈ ਸਣਾ ਪਤਾ ਲੱਗਿਆ ਵੀ ਜਿਹੜਾ ਉਹਨਾਂ ਦਾ ਸਭ ਤੋਂ ਛੋਟਾ ਭਰਾ ਸੀਗਾ ਉਹ ਕੁਵਾਰਾ ਹਜੇ ਵੀ ਉਹਨੂੰ ਵਿਆਉਣ ਦੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਸੀ ਪਰ ਉਹ ਆਪਦੇ ਆਪ ਦੀ ਜ਼ਿੰਦਗੀ 'ਚ ਵਿਅਸਤ ਹੋ ਕੇ ਬਹਿ ਭਰੇ ਸੀਗੇ ਤੇ ਰਹਿ ਗਿਆ ਕੱਲਾ ਓਮ ਪ੍ਰਕਾਸ਼ ਓਮ ਪ੍ਰਕਾਸ਼ ਕੱਲਾ ਰਹਿ ਗਿਆ ਪਿੰਡ ਚ ਤੇ ਜਿਵੇਂ ਜਿਵੇਂ ਉਹਦੀ ਓਮ ਪ੍ਰਕਾਸ਼ ਦੀ ਉਮਰ ਵੱਡੀ ਹੁੰਦੀ ਗਈ ਓਵੇਂ ਓਵੇਂ ਉਹਦੇ ਅੰਦਰ ਇੱਕ ਕਾਮਵਾਸ਼ਨਾ ਸੀਗੀ ਜਿਹੜੀ ਉਹ ਪੈਦਾ ਹੁੰਦੀ ਗਈ ਓਮ ਪ੍ਰਕਾਸ਼ ਦੇ ਮਨੋਂ ਮਣੀ ਜਿਹੀ ਚੱਲਦਾ ਸੀਗਾ ਵੀ ਮੈਂ ਜਾਂ ਤਾਂ ਮੇਰਾ ਵਿਆਹ ਹੋ ਜੇ ਤੇ ਨਾ ਜਾਂ ਮੈਂ ਫਿਰ ਕਿਸੇ ਕੁੜੀ ਨਾਲ ਹੋਰ ਨਾਲ ਸੰਬੰਧ ਬਣਾਵਾ ਓਦਾਂ ਹੀ ਚੱਲਦਾ ਚੱਲਦਾ ਉਹਦੇ ਹੋਰ ਕਾਮਵਾਸ਼ਨਾ ਪੈਦਾ ਹੁੰਦੀ ਗਈ ਜਿਸਮ ਦੀ ਭੁੱਖ ਵੱਧਦੀ ਗਈ ਉਹਦੀ ਤੇ ਫਿਰ ਉਹ ਨਾਲ ਕੋਠਿਆਂ ਚ ਜਾਣ ਲੱਗ ਗਿਆ ਉਠਣ ਜਾ ਕੇ ਪੈਸੇ ਦਿੰਦਾ ਪੈਸੇ ਦੇ ਕੇ ਸੰਬੰਧ ਬਣਾਉਂਦਾ ਸਰੀਰਕ ਸੰਬੰਧ ਬਣਾਉਂਦਾ ਹੌਲੀ ਹੌਲੀ ਜਦੋਂ ਉਹ ਕੋਲ ਵੱਧ ਪੈਸੇ ਹੋ ਜਾ ਕਰਨ ਤੇ ਉਹ ਫਿਰ ਵੱਡੇ ਸ਼ਹਿਰਾਂ ਚ ਜਾ ਕੇ ਉੱਥੇ ਕੁੜੀਆਂ ਨੂੰ ਪੈਸੇ ਦਿੰਦਾ ਤੇ ਉਹਨਾਂ ਨਾਲ ਸਰੀਰਕ ਸੰਬੰਧ ਬਣਾਉਂਦਾ ਐਦਾਂ ਦਾ ਕਰਦਾ ਵੀ ਉਹ ਬਹੁਤ ਅਯਾਸ਼ ਬੰਦਾ ਹੋ ਗਿਆ ਸੀਗਾ ਓਮ ਪ੍ਰਕਾਸ਼ ਤੇ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਵੀ ਇਹ ਜਿਹੜਾ ਬਹੁਤ ਅਯਾਸ਼ ਬੰਦਾ ਹੈਗਾ ਤੇ ਵੀ ਇਹਦੇ ਨਾਲ ਰਹਿਣ ਦਾ ਕੋਈ ਫਾਇਦਾ ਨਹੀਂਗਾ ਵੀ ਕੋਈ ਇਹਨੂੰ ਬਲਾਉਣਾ ਕੋਈ ਚਲਾਉਣਾ ਤੇ ਹੁਣ ਰਹਿ ਗਿਆ ਕੱਲਾ ਓਮ ਪ੍ਰਕਾਸ਼ ਤੇ ਉਹ ਕਹਦਾ ਦੋਸਤ ਉਹਦਾ ਦੋਸਤ ਬਹੁਤ ਸਮਝਾਉਂਦਾ ਸੀਗਾ ਉਹਨੂੰ ਵੀ ਤੂੰ ਐਦਾਂ ਕਿਸੇ ਨਾਲ ਸਰੀਰਕ ਸੰਬੰਧ ਨਾ ਬਣਾਇਆ ਕਰ ਕੀ ਪਤਾ ਕਿਨੂੰ ਬਿਮਾਰੀ ਲੱਗੀ ਹੋਵੇ ਵੀ ਤੂੰ ਜਿੱਥੇ ਜਾਣਾ ਉੱਥੇ ਕੱਲਾ ਤੂੰ ਹੀ ਨਹੀਂ ਆਉਂਦਾ ਉੱਥੇ ਤੇਰੇ ਜਾਣ ਤੋਂ ਬਾਅਦ ਵੀ ਬਹੁਤ ਲੋਕ ਆਉਂਦੇ ਆ ਤੇ ਤੇਰੇ ਤੋਂ ਪਹਿਲਾਂ ਵੀ ਬਹੁਤ ਲੋਕ ਆਉਂਦੇ ਆ ਉੱਥੇ ਵੀ ਕੀ ਪਤਾ ਕਿਨੂੰ ਕਿਹੜੀ ਬਿਮਾਰੀ ਲੱਗੀ ਹੋਵੇ ਪਰ ਕਹਿੰਦੇ ਹੁੰਦਾ ਜਦੋਂ ਕਿਸੇ ਦੀ ਮਤ ਵੱਜਦੀ ਹੈ ਕਿ ਨਜਾਇਜ਼ ਸੁਣਦਾ ਕਰਕੇ ਤੇ ਉਹਨੂੰ ਕੁਝ ਨਹੀਂ ਸਮਝਾਉਂਦਾ ਓਮ ਪ੍ਰਕਾਸ਼ ਕਿਸੇ ਦੀ ਗੱਲ ਨਹੀਂ ਸੁਣਦਾ ਸੀਗਾ ਫਿਰ ਬਹੁਤ ਜ਼ਿਆਦਾ ਤਾਨੇ ਵੱਜਣ ਲੱਗੇ ਪਿੰਡ 'ਚ ਤਾਨੇ ਵੱਜਣ ਕਰਕੇ ਉਹ ਪਿੰਡ ਛੱਡ ਗਿਆ ਪਿੰਡ ਛੱਡ ਕੇ ਉਹ ਰਹਿ ਗਿਆ ਰਹਿਣ ਲੱਗ ਗਿਆ ਉਹਦੀ ਭੂਆ ਦੇ ਮੁੰਡੇ ਕੋਲ ਭੂਆ ਦੇ ਮੁੰਡੇ ਕੋਲ ਗਿਆ ਤੇ ਉੱਥੇ ਰਹਿਣ ਲੱਗ ਗਿਆ ਤੇ ਨਾ ਭੂਆ ਦੇ ਘਰ ਦੇ ਸਾਹਮਣੇ ਇੱਕ ਘਰ ਸੀਗਾ ਉਹ ਘਰ ਸੀਗਾ ਨਰੇਸ਼ ਦਾ ਉਹਦੇ ਤਿੰਨ ਕੁੜੀਆਂ ਸੀਗਾਂ ਪਹਿਲੀ ਦਾ ਨਾਮ ਸੀਗਾ ਨਿਸ਼ੀ ਦੂਸਰੀ ਦਾ ਨਾਮ ਸੀਗਾ ਰਾણો ਤੇ ਤੀਸਰੀ ਦਾ ਨਾਮ ਸੀਗਾ ਰਿੰਨਾ ਤਿੰਨੇ ਕੁੜੀਆਂ ਬੈਂਘਾਂ ਵਰਗਾਂ ਸੀਗਾਂ ਤੇ ਪਰ ਜਿਹੜਾ ਮਤਲਬ ਨਿਸ਼ੀ ਸੀਗੀ ਉਹੋ ਉਹਦਾ ਘਰ ਵਾਲਾ ਬਹੁਤ ਸ਼ਰਾਬ ਪੀਂਦਾ ਸੀਗਾ ਬਹੁਤ ਕੁੱਟਮਾਰ ਕਰਦਾ ਸੀਗਾ ਉਹਨਾ ਤਾਂ ਕਰਕੇ ਉਹ ਅੱਡ ਹੋ ਗਈ ਸੀ ਤਲਾਕ ਲੈ ਲਿਆ ਸੀਗਾ ਨੀਚੀ ਨੇ ਤੇ ਆਪਦੇ ਪਿਓ ਦੇ ਘਰੇ ਰਹਿਣ ਲੱਗ ਗਈ ਸੀ ਤੇ ਹੌਲੀ ਹੌਲੀ ਅੰਦਰ ਬਾਹਰ ਵੜਦਾ ਜਿਹੜਾ ਓਮ ਪ੍ਰਕਾਸ਼ ਸੀਗਾ ਉਹ ਨੀਚੀ ਨੂੰ ਦੇਖਦਾ ਰਹਿੰਦਾ ਸੀਗਾ ਤੇ ਓਮ ਪ੍ਰਕਾਸ਼ ਦੀ ਫੇਰ ਕਾਮਵਾਸਨਾ ਜਿਹੜੀ ਜਾਗ ਗਈ ਉਹ ਨੀਚੀ ਨਾਲ ਸੰਬੰਧ ਬਣਾਉਣਾ ਚਾਹੁੰਦਾ ਸੀਗਾ ਤੇ ਇੱਕ ਦਿਨ ਉਹਨੇ ਓਮ ਪ੍ਰਕਾਸ਼ ਨੇ ਆਪਦੇ ਜਿਹੜੇ ਭੂਆ ਦੇ ਮੁੰਡੇ ਨਾਲ ਗੱਲ ਕੀਤੀ ਵੀ ਇਹ ਕੁੜੀ ਕੌਣ ਆਗੀ ਫਿਰ ਉਹਦੀ ਭੂਆ ਦਾ ਮੁੰਡਾ ਦੱਸਦਾਗਾ ਵੀ ਇਹ ਨਿਸ਼ੀ ਹੈਗੀ ਇਹਦਾ ਵਿਆਹ ਹੋਇਆ ਸੀਗਾ ਤੇ ਇਹ ਹੁਣ ਇਹਦਾ ਤਲਾਕ ਹੋਇਆ ਹੈਗਾ ਤੇ ਆਪਦੇ ਪਿਓ ਕੋਲ ਹੀ ਰਹਿੰਦੀ ਹੈਗੀ ਤੇ ਫਿਰ ਓਮ ਪ੍ਰਕਾਸ਼ ਉੱਥੇ ਕਹਿੰਦਾ ਕਹਦਾ ਵੀ ਜੇ ਤੂੰ ਮੇਰਾ ਇਹਦਾ ਨਾ ਵਿਆਹ ਹੀ ਕਰਾ ਦੇ ਤੇ ਓਮ ਪ੍ਰਕਾਸ਼ ਦਾ ਭੂਆ ਦਾ ਮੁੰਡਾ ਕਹਿੰਦਾ ਵੀ ਤੇਰੇ ਨਾਲ ਵਿਆਹ ਕੌਣ ਕਰਾਊਗਾ ਵੀ ਤੂੰ ਤਾਂ ਇੰਨਾ ਯਾਸ਼ ਬੰਦਾ ਹੈਗਾ ਤੇ ਫਿਰ ਓਮ ਪ੍ਰਕਾਸ਼ ਕਹਿੰਦਾ ਵੀ ਇੱਥੇ ਤਾਂ ਕਿਸੇ ਨੂੰ ਨਹੀਂ ਪਤਾ ਵੀ ਮੈਂ ਯਾਸ਼ਾਂਗਾ ਇੱਥੇ ਜਾਂ ਤੈਨੂੰ ਪਤਾ ਜਾਂ ਭੂਆ ਨੂੰ ਪਤਾ ਜਾਂ ਮੈਨੂੰ ਪਤਾ ਨਹੀਂ ਇੱਥੇ ਕੋਈ ਪਿੰਡ ਵਾਲਾ ਆਉਣਾ ਸਾਡੇ ਨਾਲ ਵੀ ਤੂੰ ਮੇਰਾ ਵਿਆਹ ਦੀ ਗੱਲ ਤੋਰ ਫਿਰ ਉਹਦੀ ਭੋਰਾ ਮੁੰਡਾ ਕਹਿੰਦਾ ਮੈਂ ਠੀਕ ਆ ਚੱਲ ਗੱਲ ਆਪ ਦੀ ਮਾਂ ਨਾਲ ਗੱਲ ਕਰਕੇ ਵੇਖਦਾ ਹਾਂਗਾ ਤੇ ਫਿਰ ਉਹ ਓਮਪ੍ਰਕਾਸ਼ ਦੀ ਭੂਆ ਜਾਂਦੀ ਹੈ ਕਿ ਨਰੇਸ਼ ਕੋਲ ਨਰੇਸ਼ ਨੂੰ ਜਾ ਕੇ ਕਹਿੰਦੀ ਵੀ ਤੂੰ ਆਪਦੀ ਕੁੜੀ ਦਾ ਵਿਆਹ ਨਹੀਂ ਕਰਨਾ ਹੁਣ ਵੀ ਘਰੇ ਬਾਈ ਬੈਠਾਂਗਾ ਲੋਕ ਕੀ ਕਹਿੰਦੇ ਆ ਤੇ ਫਿਰ ਨਰੇਸ਼ ਕਹਿੰਦਾ ਵੀ ਹੁਣ ਆਪਾਂ ਮਤਲਬ ਧੋਖਾ ਨਹੀਂ ਖਾਣਾ ਵੀ ਕੋਈ ਚੰਗਾ ਪਰਿਵਾਰ ਮਿਲਿਆ ਤਾਂ ਹੀ ਵਿਆਹ ਕਰਾਉਣਾ ਨਹੀਂ ਇੱਥੇ ਬੈਠੀ ਹੈਗੀ ਤੇ ਫਿਰ ਉਹ ਭੂਆ ਕਹਿੰਦੀ ਉਹਦੀ ਵੀ ਮੇਰੀ ਨਿਗਾਹ ਚ ਇੱਕ ਮੁੰਡਾ ਹੈਗਾਗਾ ਬਹੁਤ ਸਾਊ ਹੈਗਾ ਤੇ ਖੁੱਲੀ ਜਮੀਨ ਜਾਇਦਾਦ ਲੰਗਾ ਤੇ ਨਰੇਸ਼ ਫਿਰ ਕਹਿੰਦਾ ਕੌਣ ਆ ਉਹ ਦੱਸ ਦਿੰਦਿਆ ਕਿ ਓਮ ਪ੍ਰਕਾਸ਼ ਫਿਰ ਇੱਕ ਦਿਨ ਵਿਆਹ ਦੀ ਡੇਟ ਰੱਖ ਲੈਂਦੀ ਹੈ ਕਿ ਡਾਟ 2016 ਚ ਇਹਨਾਂ ਦਾ ਵਿਆਹ ਹੋ ਜਾਂਦਾ ਹੈਗਾ ਦੋਵਾਂ ਦਾ ਵਿਆਹ ਹੋਣ ਤੋਂ ਬਾਅਦ ਜਿਹੜਾ ਓਮ ਪ੍ਰਕਾਸ਼ ਆ ਉਹ ਆਪਦੇ ਪਿੰਡ ਨਹੀਂ ਆਉਂਦਾ ਉਹ ਜਾਂਦਾਗਾ ਆਪਦੇ ਵੱਡੇ ਭਰਾ ਰਕੇਸ਼ ਦੇ ਪਿੰਡ ਸੋਰੀ ਰਮੇਸ਼ ਦੇ ਉੱਥੇ ਜਾਂਦਾਗਾ ਉੱਥੇ ਕਿਰਾਏ ਤੇ ਇੱਕ ਕਮਰਾ ਜਾਂ ਘਰ ਲੈ ਕੇ ਉੱਥੇ ਰਹਿਣ ਲੱਗ ਜਾਂਦਾਗਾ ਵਧੀਆ ਜ਼ਿੰਦਗੀ ਚੱਲਦੀ ਹੈ ਇਹਨਾਂ ਦੀ ਤੇ ਪਰ ਹੌਲੀ ਹੌਲੀ ਮਤਲਬ ਸਾਲ ਕਵਾਦ ਹੀ ਜਿਹੜਾ ਓਮ ਪ੍ਰਕਾਸ਼ ਸੀਗਾ ਉਹ ਬੀਕ ਰਹਿਣ ਲੱਗ ਗਿਆ ਸੀਗਾ ਉਦੋਂ ਜਿਹੜੀ ਮਤਲਬ ਹੀ ਨੀਸੀ ਦੀ ਜਿਸਮ ਦੀ ਭੁੱਖ ਸੀਗੀ ਉਹ ਪੂਰੀ ਨਹੀਂ ਹੋ ਰਹੀ ਸੀਗੀ ਜੋ ਕੁਛ ਨੀਸੀ ਚਾਹੁੰਦੀ ਸੀਗੀ ਓਮ ਪ੍ਰਕਾਸ਼ ਤੋਂ ਉਹ ਓਮ ਪ੍ਰਕਾਸ਼ ਤੋਂ ਨਹੀਂ ਹੋ ਰਿਹਾ ਸੀਗਾ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗ ਗਿਆ ਸੀਗਾ ਓਮ ਪ੍ਰਕਾਸ਼ ਤੇ ਸਾਲ ਕਵਾ ਤਾਂ ਜਮੀ ਡੈਡ ਹੋ ਗਿਆ ਸੀਗਾ ਓਮ ਪ੍ਰਕਾਸ਼ ਤੇ ਉਸ ਤੋਂ ਬਾਅਦ ਉਹਨੂੰ ਮਤਲਬ ਡਾਕਟਰ ਕੋਲ ਲੈ ਕੇ ਜਾਂਦੇ ਨੀਸੀ ਤੇ ਜਦੋਂ ਡਾਕਟਰ ਟੈਸਟ ਕਰਦਾਗਾ ਤੇ ਉਸ ਟੈਸਟ 'ਚ ਹਰਾਨੀ ਜਾਣਕ ਮਤਲਬ ਵੀ ਇੱਕ ਗੱਲਾਂ ਸਾਹਮਣੇ ਆਉਂਦਾਂਗਾ ਉਹ ਇਹ ਗੱਲ ਸੀ ਟੈਸਟ 'ਚ ਇਹ ਆਇਆ ਸੀ ਓਮ ਪ੍ਰਕਾਸ਼ ਨੂੰ ਏਡਜ ਸੀਗੀ ਏਡਜ ਦੇ ਕਰਕੇ ਉਹ ਬੀਕ ਰਹਿਣ ਲੱਗੇਗਾ ਸੀਗਾ ਤੇ ਫਿਰ ਨੀ ਦਵਾਈ ਪੁੱਛ ਦੇਗੀ ਡਾਕਟਰ ਕਹਿੰਦਾ ਵੀ ਇਹਦੀ ਕੋਈ ਦਵਾਈ ਨਹੀਂ ਵੀ ਆ ਮੈਂ ਕੁਝ ਗੋਲੀਆਂ ਲਿਖ ਦੰਨਾਗਾ ਵੀ ਇਹਨੂੰ ਤੂੰ ਟਾਈਮ ਨਾ ਦਿੰਦੀ ਰਹੀ ਤੇ ਇਹਦੇ ਆਸ-ਪਾਸ ਵੀ ਨਾ ਜਾਵੀਂ ਭਾਂਡਾ ਤਿਆਗਦੀ ਇਹਦਾ ਤੇ ਅੱਡ ਭਾਂਡੇ ਜਿਹਨੂੰ ਮਤਲਬ ਵੀ ਸਾਰਾ ਉਹ ਖਾਣਾ ਪੀਣਾ ਦੇ ਤੇ ਫਿਰ ਨੀਸੀ ਦਵਾਂਗਾ ਲੈ ਕੇ ਘਰੇ ਆ ਜਾਂਦੀ ਹੈਗੀ ਫਿਰ ਹੌਲੀ ਹੌਲੀ ਜ਼ਿਆਦਾ ਬੀਕ ਰਹਿਣ ਲੱਗ ਗਿਆ ਫਿਰ ਨਹੀਂ ਸੀ ਆ ਉਹਨੂੰ ਆਪਦੇ ਘਰ ਵਾਲੇ ਓਮ ਪ੍ਰਕਾਸ਼ ਨੂੰ ਨਾਲ ਲੈ ਕੇ ਆਪਦੇ ਪਿਓ ਦੇ ਪਿੰਡੀ ਆ ਕੇ ਰਹਿਣ ਲੱਗ ਜਾਂਦੀ ਹੈ ਜੀ ਉੱਥੇ ਆਉਂਦੀ ਹੈਗੀ ਉੱਥੇ ਰਹਿਣ ਲੱਗ ਜਾਂਦੀ ਹੈਗੀ ਹੌਲੀ ਹੌਲੀ ਬਹੁਤ ਜ਼ਿਆਦਾ ਬੀਕ ਰਹਿਣ ਲੱਗ ਹੋਰ ਬੀਕ ਹੋ ਗਿਆ ਜਮਾ ਬਿਮਾਰ ਪੈ ਗਿਆ மஞ்சੇ ਤੇ ਪੈ ਗਿਆ ਓਮ ਪ੍ਰਕਾਸ਼ ਤੇ ਫਿਰ ਇੱਕ ਦਿਨ ਉਹਦਾ ਭਰਾ ਹੁੰਦਾ ਵੱਡਾ ਰਕੇਸ਼ ਉਹ ਉਹਨੇ ਆਪ ਦੀ ਜਿਹੜੀ ਜ਼ਮੀਨ ਜਾਇਦਾਦ ਸੀ ਸਾਰੀ ਵੇਚਤੀ ਸਾਰੇ ਸਾਰਿਆਂ ਦੇ ਹਿੱਸੇ ਵੇਚ ਤੇ ਤੇ ਉਹਨਾਂ ਨੇ ਮਤਲਬ ਆ ਡਾੜਾ ਹਿੱਸਾ ਕਰਕੇ ਚਾਰੇ ਭਰਾਵਾਂ 'ਚ ਵੰਡਤਾ ਤੇ ਓਮ ਪ੍ਰਕਾਸ਼ ਦੇ ਹਿੱਸੇ 15 ਲੱਖ ਰੁਪਏ ਆਉਂਦਾ ਸੀਗਾ ਉਹ 15 ਲੱਖ ਰੁਪਏ ਲੈ ਕੇ ਨਿਸ਼ੀ ਕੋਲ ਆਇਆ ਨਿਸ਼ੀ ਨੂੰ ਦਿੱਤਾ ਵੀ ਆਹ ਤੇਰੇ ਘਰ ਵਾਲੇ ਦੇ ਪੈਸੇ ਸੀਗੇ ਉਹਦੀ ਜ਼ਮੀਨ ਵੇਚੀ ਸੀਗੀ ਅਸੀਂ ਤੇ ਵੀ ਆਹ ਤੂੰ ਸੰਭਾਲਾ ਉਹਨੇ ਨਿਸ਼ੀ ਨੇ ਆਪਦੇ ਖਾਤੇ 'ਚ ਕਰਾ ਲਈ ਉਹ ਜਮਾ ਤੇ ਇੱਕ ਗੱਲ ਕਹਿਤੀ ਆਪਦੇ ਦਿਉਰ ਰਕੇਸ਼ ਨੂੰ ਵੀ ਮੈਂ ਜਿਹੜਾ ਸਾਰਾ ਪੈਸਾ ਇਹ ਓਮ ਪ੍ਰਕਾਸ਼ ਦੇ ਇਲਾਜ ਤੇ ਹੀ ਲਾਉਣਾਗਾ ਉਹ ਇੰਨਾ ਕਹਿ ਕੇ ਓਮ ਪ੍ਰਕਾਸ਼ ਰਮੇਸ਼ ਆਪਦੇ ਪਿੰਡ ਆ ਜਾਂਦਾਗਾ ਵਾਪਸ ਤੇ ਹੱਬ ਤੱਕ ਇੱਕ ਹਫ਼ਤਾ ਲੰਘਦਾ ਹੈ ਹਫ਼ਤੇ ਲੰਘਣ ਤੋਂ ਬਾਅਦ ਓਮ ਪ੍ਰਕਾਸ਼ ਦੀ ਮੌਤ ਹੋ ਜਾਂਦੀ ਹੈ ਫਿਰ ਸਾਰਿਆਂ ਨੂੰ ਖਬਰ ਕਰ ਦਿੰਦੀ ਐ ਨਹੀਂ ਸੀ ਵੀ ਇਦਾਂ ਇਦਾਂ ਵੀ ਉਹਦੀ ਬਿਮਾਰ ਬਹੁਤ ਰਹਿਣ ਲੱਗਾ ਸੀਗਾ ਤਾਂ ਕਰਕੇ ਉਹਦੀ ਮੌਤ ਹੋ ਗਈ ਤੁਸੀਂ ਆ ਜਾਓ ਸਾਰੇ ਭਰਾ ਆਉਂਦੇ ਆਗੇ ਉਹਦਾ ਤਿਆ ਕਰਮ ਕਰਦੇ ਆਗੇ ਡੱਡ ਬੋਡੀ ਪਈ ਸੀਗੀ ਸਾਹਮਣੇ ਰਮੇਸ਼ ਦੀ ਨਿਗਾਹ ਪੈਂਦੀ ਹੈਗੀ ਓਮ ਪ੍ਰਕਾਸ਼ ਦੇ ਗਲੇ ਤੇ ਤੋ ਥਿਰਕੇਸ਼ ਨੂੰ ਪਤਾ ਲੱਗ ਜਾਂਦਾ ਵੀ ਇਹ ਜਿਹੜਾ ਮੇਰਾ ਭਰਾ ਹੈਗਾ ਇਹ ਕਿਸੇ ਬਿਮਾਰੀ ਨਾਲ ਨਹੀਂ ਮਰਿਆ ਇਹ ਗਲਾ ਦੱਬਣ ਨਾਲ ਮਰਿਆਗਾ ਉਸ ਤੋਂ ਬਾਅਦ ਫਿਰ ਪੁਲਿਸ ਆਉਂਦੀ ਹੈਗੀ ਪੁਲਿਸ ਆਉਂਦੀ ਹੈਗੀ ਪੁਲਿਸ ਆਉਣ ਤੋਂ ਬਾਅਦ ਉਸ ਬਾਡੀ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾਗਾ ਤੇ ਪੋਸਟਮਾਰਟਮ 'ਚ ਉਹੀ ਸੱਚ ਸਾਹਮਣੇ ਆ ਜਾਂਦਾਗਾ ਵੀ ਉਹਦੀ ਕਿਸੇ ਬਿਮਾਰੀ ਨਾਲ ਨਹੀਂ ਮੌਤ ਹੋਈ ਉਹਦੀ ਮੌਤ ਹੋਈ ਹੈਗੀ ਗਲਾ ਦਬਾਉਣ ਨਾਲ ਵੀ ਉਹਦੇ ਬਹੁਤ ਅੰਦਰੋਂ ਨੀ ਸੱਟਾਂ ਵੀ ਆਣ ਤਾਂ ਕਰਕੇ ਉਹਦੀ ਮੌਤ ਹੋਈ ਸੀਗੀ ਤੇ ਪਰ ਇਹ ਗੱਲ ਸੁਣ ਕੇ ਮਤਲਬ ਇਹ ਸਾਰੇ ਉਹਦੇ ਭਰਾਵਾਂ ਚ ਹਲਚਲ ਪੈਦਾ ਹੋ ਜਾਂਦੀ ਹੈ ਕਿ ਰਿਸ਼ਤੇਦਾਰਾਂ ਚ ਹਲਚਲ ਪੈਦਾ ਹੋ ਜਾਂਦੀ ਹੈ ਕਿ ਵੀ ਇਹਨੂੰ ਕਿਹਨੇ ਮਾਰਤਾ ਬਿਮਾਰ ਬੰਦਾ ਸੀਗਾ ਵੀ ਇਹ ਇਹਦੀ ਕਿਸੇ ਨਾਲ ਦੁਸ਼ਮਣੀ ਸੀਗੀ ਉਸ ਤੋਂ ਬਾਅਦ ਫਿਰ ਸਿੱਧਾ ਸ਼ੱਕ ਜਾਂਦਾ ਸੀਗਾ ਨਿਸ਼ੀ ਤੇ ਕਿਉਂਕਿ ਉਹ ਜਿਹੜਾ ਉਹ ਰਕੇਸ਼ ਰਮੇਸ਼ ਸੀਗਾ ਉਹ ਦੱਸ ਦਿੰਦਾ ਪੁਲਿਸ ਨੂੰ ਵੀ ਮੈਂ ਇਹਦਾ ਹਫ਼ਤਾ ਪਹਿਲਾਂ ਇਹਨੂੰ 15 ਲੱਖ ਰੁਪਏ ਦੇ ਕੇ ਗਿਆਗਾ ਵੀ ਮੈਨੂੰ ਲੱਗਦਾਗਾ ਉਹ 15 ਲੱਖ ਦੇਖ ਕੇ ਇਹਦੀ ਨੀਤ ਵਿਗੜ ਗਈ ਤਾਂ ਕਰਕੇ ਇਹਨੇ ਖਤਮ ਕਰਤਾ ਫਿਰ ਉਸ ਤੇ ਉਹ ਉਹਦੇ ਬਿਆਨਾਂ ਤੇ ਨਿਸ਼ੀ ਨੂੰ ਪੁਲਸ ਚੱਕ ਕੇ ਲਿਆਉਂਦੀ ਹੈਗੀ ਤੇ ਨਿਸ਼ੀ ਨੂੰ ਸਾਰਾ ਕੁਝ ਮਣਾ ਲੈਂਦੀ ਹੈ ਫਿਰ ਨਿਸ਼ੀ ਸਾਰਾ ਕੁਝ ਸੱਚ ਸਾਹਮਣੇ ਦੱਸ ਦਿੰਦੀ ਹੈਗੀ ਨਿਸ਼ੀ ਕਹਿੰਦੀ ਹੈ ਵੀ ਹਾਂ ਮੈਂ ਹੀ ਮਾਰਿਆਗਾ ਮੈਂ ਮਾਰਿਆ ਇੱਕ ਮੁੰਡੇ ਨਾਲ ਰਲ ਕੇ ਮੁੰਡੇ ਨਾਲ ਰਲ ਕੇ ਉਹ ਮੁੰਡਾ ਕੌਣ ਸੀਗਾ ਪੁਲਸ ਪੁੱਛਦੇ ਉਹ ਕਹਿੰਦੀ ਦੱਸਦੀ ਹੈ ਵੀ ਕਹਿੰਦੀ ਜਦੋਂ ਮੈਂ ਆਪਦੇ ਪਿੰਡ ਲਈ ਆਈ ਸੀਗੀ ਉਹਨੂੰ ਓਮ ਪ੍ਰਕਾਸ਼ ਨੂੰ ਤੇ ਨਾਲ ਸਾਡੇ ਗਵਾਂਢ 'ਚ ਇੱਕ ਹਲਵਾਈ ਆ ਕੇ ਰਹਿਣ ਲੱਗ ਗਿਆ ਸੀਗਾ ਲਵਾਈ ਦੇ ਕੋਲ ਇੱਕ ਮੁੰਡਾ ਕੰਮ ਕਰਦਾ ਸੀਗਾ ਉਹ ਮੁੰਡਾ ਹੌਲੀ-ਹੌਲੀ ਕਹਿੰਦੀ ਸਾਡੇ ਦੋਵਾਂ 'ਚ ਮਲੇ ਗੱਲਾਂ-ਵੱਤਾਂ ਹੋਣ ਲੱਗੀਆਂ ਮੇਰੀ ਉਸ ਮੁੰਡੇ ਨਾਲ ਗੱਲਾਂ-ਵੱਤਾਂ ਹੋਣ ਕਰਕੇ ਇੱਕ ਕਹਿੰਦੀ ਜਿਹੜੀ ਮੈਂ ਓਮ ਪ੍ਰਕਾਸ਼ ਸੀਗਾ ਜਮਾਂ ਡੈੱਡ ਹੋ ਚੁੱਕਿਆ ਸੀਗਾ ਵੀ ਇਹ ਮੈਨੂੰ ਖੁਸ਼ ਨਹੀਂ ਕਰ ਖੁਸ਼ ਨਹੀਂ ਰੱਖਦਾ ਸੀਗਾ ਤੇ ਨਹੀਂ ਇਹ ਤਾਂ ਕੁਝ ਹੋ ਰਿਹਾ ਸੀਗਾ ਤੇ ਤਾਂ ਕਰਕੇ ਜਿਹੜੀ ਮੇਰੀ ਜ਼ਿਆਦਾ ਜਿਹੜਾ ਮੇਰਾ ਜਿਸਮ ਸੀਗਾ ਉਹ ਭਾਲ ਕਰਨ ਲੱਗ ਗਿਆ ਕਿਸੇ ਦੀ ਬੰਦੇ ਦੀ ਤੇ ਤਾਂ ਮੇਰੇ ਮੇਰੀ ਮੁਲਾਕਾਤ ਹੋਈ ਉਸ ਹਲਵਾਈ ਦੇ ਜਿਹੜਾ ਨੌਕਰ ਕੰਮ ਕਰਦਾ ਸੀਗਾ ਉਹਦੇ ਨਾਲ ਕਿ ਸਾਡੇ ਦੋਨੋਂ ਮੈਂ ਸੰਬੰਧ ਬਣ ਲਾ ਕੇ ਉਹ ਮੇਰੇ ਘਰੇ ਆਉਣ ਲੱਗਾ ਰਾਤਾਂ ਨੂੰ ਤੇ ਇਹ ਨਾਲ ਦੂਸਰੇ ਕਮਰੇ ਚ ਬਿਮਾਰ ਮੰਜੇ ਤੇ ਪਿਆ ਸੀਗਾ ਤੇ ਅਸੀਂ ਦੋਵੇਂ ਸੰਬੰਧ ਬਣਾਈ ਜਾਂਦੇ ਸੀਗੇ ਤੇ ਇੱਕਦਮ ਇਹਨੇ ਦਰਵਾਜ਼ਾ ਖੋਲ੍ਹਿਆ ਤੇ ਸਾਨੂੰ ਦੇਖ ਲਿਆ ਸਾਨੂੰ ਦੇਖਣ ਤੋਂ ਬਾਅਦ ਮੇਰੇ ਲੱਪਣ ਮਾਰਿਆ ਇਹਨੇ ਲੱਪਣ ਮਾਰਨ ਤੋਂ ਬਾਅਦ ਮੈਂ ਫਿਰ ਉਹਨੂੰ ਮੁੰਡੇ ਨੂੰ ਆਖਿਆ ਵੀ ਉਹਨੂੰ ਆਪਾਂ ਨੂੰ ਖਤਮ ਹੀ ਕਰਨਾ ਪੈਣਾ ਹੁਣ ਵੀ ਇੱਕ ਤਾਂ ਮੈਨੂੰ ਮੰਜੇ ਤੇ ਪਿਆਗਾ ਮੈਨੂੰ ਬਹੁਤ ਕੰਮਕਾਰ ਕਰਨਾ ਪੈਂਦਾ ਇਹਦਾ ਸਾਰਾ ਕੁਝ ਫੜਾਉਣਾ ਪੈਂਦਾਗਾ ਇੱਕ ਇਹਨੇ ਆਪਾਂ ਨੂੰ ਦੇਖ ਲਿਆ ਹੁਣ ਸਾਰਿਆਂ ਨੂੰ ਦੱਸ ਦੂਗਾ ਇਹ ਵੀ ਆਪਾਂ ਇਹਦਾਂ ਚੰਗਾ ਇਹਨੂੰ ਖਤਮ ਹੀ ਕਰ ਦਗੇ ਉਸ ਤੋਂ ਬਾਅਦ ਉਹ ਮੁੰਡਾ ਇਹਦੇ ਸਿਰ 'ਤੇ ਭਾਰੀ ਚੀਜ਼ ਮਾਰਦਾਗਾ ਜਿਸਦੇ ਨਾਲ ਬਿਹੋਸ਼ ਹੋ ਜਾਂਦਾ ਬਿਹੋਸ਼ ਹੋਣ ਤੋਂ ਬਾਅਦ ਉਹਦਾ ਗਲਾ ਦਵਾ ਕੇ ਉਹਨੂੰ ਓਮ ਪ੍ਰਕਾਸ਼ ਨੂੰ ਮਾਰ ਦਿੰਦੇ ਆਗੇ ਉਸ ਤੋਂ ਬਾਅਦ ਉਹ ਸਾਰਾ ਡਰਾਮਾ ਰਚਦੀ ਹੈ ਗਿੱਨੀ ਸੀ ਡਰਾਮਾ ਰਚਣ ਤੋਂ ਬਾਅਦ ਸਾਰਾ ਕੁਝ ਪਤਾ ਲੱਗ ਜਾਂਦਾ ਫਿਰ ਉਹ ਫੜੇ ਜਾਂਦੇ ਆਗੇ ਦੋਵੇਂ ਤੇ ਜਿਹੜਾ ਗੱਲ ਹਵਾਈ ਦੇ ਦੁਕਾਨ ਤੇ ਕੰਮ ਕਰਦਾ ਸੀਗਾ ਪੁਲਿਸ ਉਹਨੂੰ ਵੀ ਚੱਕ ਲਿਆਉਂਦੀ ਹੈਗੀ ਤੇ ਨੀਸ਼ੀ ਨੂੰ ਵੀ ਲਿਆਉਂਦੀ ਹੈ ਦੋਮਾਣ ਨੂੰ ਮਤਲਬ ਹੀ ਹਿਰਾਸਤ ਤੇ ਲਿਤਾ ਜਾਂਦਾਗਾ ਤੇ ਦੋਨੋਂ ਨੂੰ ਸਜ਼ਾ ਸੁਣਾ ਦਿੰਦੇ ਆ ਕੋਰਟ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ ਅੱਜ ਦੀ ਕਹਾਣੀ 'ਚ ਮਤਲਬ ਹੀ ਫਿਰ ਇੱਕ ਨਜਾਇਜ਼ ਸੰਬੰਧਾਂ ਦੇ ਕਰਕੇ ਇੱਕ ਪਰਿਵਾਰ ਉਜੜ ਗਿਆ ਤੇ ਇੱਕ ਮਤਲਬ ਹੀ ਬੇ ਓਮ ਪ੍ਰਕਾਸ਼ ਦੀ ਮੌਤ ਹੋ ਗਈ ਸਿਰਫ ਤੇ ਸਿਰਫ ਇੱਕ ਨਜਾਇਜ਼ ਸੰਬੰਧਾਂ ਕਰਕੇ ਧੰਨਵਾਦ ਅੱਜ ਦੀ ਸਟੋਰੀ ਸੁਣ ਲਈਏ ਸਟੋਰੀ ਚੰਗੀ ਲੱਗੀ ਸਬਸਕ੍ਰਾਈਬ ਜਰੂਰ ਕਰ ਦਿਓ ਚੈਨਲ ਨੂੰ